ਸ਼ਾਂਤੀ। ਬਾਬਾ ਕਹਿੰਦੇ ਹਨ, ਬੱਚੇ, ਪੂਰੀ ਤਰ੍ਹਾਂ ਸਮਰਪਿਤ ਹੋ ਜਾਓ, ਅਰਥਾਤ ਹੁਣ ਤੁਹਾਡੇ ਕੋਲ ਕੁਝ ਵੀ ਪੁਰਾਣਾ ਨਹੀਂ ਰਹਾ। ਇਹ ਤਨ ਅਰਥਾਤ ਸਰੀਰ ਦੀ ਕੋਈ ਵੀ ਸਮੱਸਿਆ ਹੋਵੇ, ਮਨ ਮਨ ਦੀ ਕਿਸੇ ਵੀ ਕਿਸਮ ਦੀ ਕੋਈ ਘਾਟ, ਕਮੀ, ਕਮਜ਼ੋਰੀ, ਧਨ ਅਰਥਾਤ ਤੁਹਾਡੇ ਕਾਰੋਬਾਰ ਦਾ ਕੋਈ ਨਫਾ ਨੁਕਸਾਨ, ਰਿਸ਼ਤੇ, ਸੰਪਰਕ, ਜੋ ਵੀ ਕੁਝ ਤੁਹਾਡੇ ਨਾਲ ਜੁੜੇ ਨੇ, ਮਾਂ, ਪਤਨੀ, ਪੁੱਤਰ, ਹਰ ਆਤਮਾ ਦਾ ਸੁਭਾਅ, ਸੰਸਕਾਰ, ਸਭ ਕੁਝ ਬਾਪ ਦਾ ਹੈ। ਅਰਥਾਤ ਤੁਸੀਂ ਆਤਮਾ ਸਿਰਫ ਬਾਪ ਦੇ ਹੋ ਤੇ ਤੁਹਾਡਾ ਮੇਰਾ ਸਿਰਫ ਇੱਕ ਪਰਮ ਪਿਤਾ ਪਰਮਾਤਮਾ ਹੈ। ਜੋ ਕੁਝ ਵੀ ਤੁਹਾਡੇ ਕੋਲ ਆਵੇ, ਸਭ ਕੁਝ ਬਾਪ ਨੂੰ ਦੇ ਦਿਓ ਤੇ ਯਕੀਨ ਰੱਖੋ, ਜਦ ਬਾਪ ਨੂੰ ਦੇ ਦਿੱਤਾ ਤਾਂ ਜੋ ਵੀ ਹੋ ਰਹਾ ਹੈ ਉਹ ਬਾਪ ਦਾ ਹੀ ਕੰਮ ਹੈ। ਅਤੇ ਹਰ ਕੰਮ ਵਿੱਚ, ਹਰ ਗੱਲ ਵਿੱਚ ਸਿਰਫ ਭਲਾ ਹੀ ਸਮਾਇਆ ਹੋਇਆ ਹੈ। ਹੁਣ ਬਾਪ ਦੀ ਸਿੱਧੀ ਨਜ਼ਰ ਤੁਹਾਡੇ ਬੱਚਿਆਂ ਦੇ ਉੱਪਰ ਹੈ। ਬਾਪ ਆਪਣੇ ਵਰਗੇ ਆਗਿਆਕਾਰੀ, ਵਫਾਦਾਰ, ਹੁਕਮ ਮੰਨਣ ਵਾਲੇ ਇਮਾਨਦਾਰ ਬੱਚਿਆਂ ਦੀ ਸੰਭਾਲ ਨਹੀਂ ਕਰੇਗਾ ਤੇ ਫਿਰ ਕਿਸ ਦੀ ਕਰੇਗਾ? ਤੁਸੀਂ ਤਾਂ ਉਸ ਉੱਪਰ ਕੁਰਬਾਨ ਜਾਓ। ਬਾਪ ਤੁਹਾਡੀ ਮਨ ਬੁੱਧੀ, ਜਿਸ ਨੂੰ ਤੁਸੀਂ ਆਪਣਾ ਸਮਝਦੇ ਹੋ, ਉਸ ਨੂੰ ਵੀ ਸਭ ਤੋਂ ਵਧੀਆ ਤਰੀਕੇ ਨਾਲ ਚਲਾਉਂਦਾ ਹੈ। ਉਸੇ ਰਾਹੀਂ ਫਿਰ ਚਮਤਕਾਰ ਵੀ ਕਰਾਉਂਦਾ ਹੈ। ਬਸ ਬੱਚੇ, ਹੁਣ ਸੋਚਣਾ ਬੰਦ ਕਰੋ। ਜੋ ਕੁਝ ਵੀ ਹੋਵੇ, ਇੱਕ ਸੈਕਿੰਡ ਦੇ ਵਿੱਚ, ਘੱਟ ਸਮੇਂ ਦੇ ਵਿੱਚ ਬਾਪ ਨੂੰ ਸੌਂਪ ਦਿਓ। ਸਿਰਫ ਯਕੀਨ ਤੇ ਧੀਰਜ ਦੀ ਲੋੜ ਹੈ। ਜਿਵੇਂ ਹੀ ਨਿਸ਼ਚੇ ਹੋ ਨਿਸ਼ਚਿੰਤ ਹੋ ਜਾਓਗੇ, ਜਿੱਤ ਪੱਕੀ ਹੈ। ਬੱਚੇ, ਚਾਰੇ ਪਾਸੇ ਲਾਈਟ ਹੀ ਲਾਈਟ ਫੈਲਾ ਦਿਓ ਤਾਂ ਕਿ ਜਲਦੀ ਨਾਲ ਸਾਰੀਆਂ ਆਤਮਾ ਨੂੰ ਆਪਣੀ ਆਪਣੀ ਸੀਟ ਤੇ ਸੈੱਟ ਹੋਣ ਲੱਗ ਜਾਣ। ਤੁਹਾਡੇ ਅੰਦਰ ਹੀ ਇਹ ਲਗਨ ਹੋਣੀ ਚਾਹੀਦੀ ਹੈ ਕਿ ਇਹ ਕਾਰਜ ਜਲਦੀ ਤੋਂ ਜਲਦੀ ਪੂਰਾ ਹੋਵੇ। ਦਾਨ ਦੀ ਸ਼ੁਰੂਆਤ ਤਾਂ ਘਰੋਂ ਹੀ ਹੁੰਦੀ ਹੈ ਨਾ। Charity begins at home. ਆਪਣੀ ਜ਼ਿੰਮੇਵਾਰੀ ਸਮਝੋ, ਜ਼ਿੰਮੇਵਾਰ ਬਣੋ ਤੇ ਸਮੇਂ ਅਨੁਸਾਰ ਆਪਣੀ ਆਤਮਿਕ ਕਿਸ਼ਤੀ ਨੂੰ ਕੰਢੇ ਤੇ ਲਗਾਓ। ਸਭ ਤੁਹਾਨੂੰ ਪੁਕਾਰ ਰਹੇ ਹਨ। ਹੁਣ ਨਵੀਆਂ ਚੀਜ਼ਾਂ ਆਉਣੀਆਂ ਹੀ ਹਨ, ਜੋ ਪਹਿਲਾਂ ਹੀ ਜੇ ਪਹਿਲਾਂ ਹੀ ਦੱਸ ਦਿੱਤਾ ਜਾਵੇ ਤਾਂ ਉਸ ਦਾ ਆਨੰਦ ਨਹੀਂ ਲੈ ਸਕੋਗੇ। ਸਿਰਫ ਉਡੀਕ ਦੇਖਣ ਦੀ ਲੋੜ ਹੈ, ਸਿਰਫ ਵੇਟ ਐਂਡ ਵਾਚ। ਇਹ ਵੇਟ ਕਿਸੇ ਵੀ ਸਮੇਂ ਖਤਮ ਹੋ ਸਕਦੀ ਹੈ। ਅੱਛਾ, ਪਰਮ ਸ਼ਾਂਤੀ, ਪਰਮ ਸ਼ਾਂਤੀ।